ਦਰਸ਼ਕੋ, ਬਾਈ ਦੱਸੂਗਾ chicken ਬਣਦਾ ਕਿਵੇਂ ਆ। ਬਾਈ ਜੀ ਸੱਗੂ ਆਪਣੇ ਨਾਲ ਆ। ਕੰਮ ਕਰਨ ਲੱਗਿਆ।
ਬਾਈ ਪਹਿਲਾਂ ਜਿਹੜੀ ਪਹਿਲਾਂ ਆਪਾਂ ਲੱਗਿਆ ਗ੍ਰੇਵੀ ਵਾਲਾ chicken ਬਣਾਉਣਾ।
ਅੱਛਾ, ਹਾਂ,
ਸਭ ਤੋਂ ਪਹਿਲਾਂ ਕੀ ਹੁੰਦਾ ਹੈਗਾ, ਲੋਕ ਤੇਲ ਨਾ ਆ ਜਿਹੜਾ ਹੁੰਦਾ ਹੈਗਾ ਬਿਲਕੁਲ ਉਹ ਪਾਉਂਦੇ ਨੇਗੇ।
ਹੂੰ,
ਆ ਦੇਖੋ ਸਾਫ਼ ਤੇਲ ਹੋਊ ਸਟਾਰਟਿੰਗ, ਇਹ ਕਾਲਾ ਨਹੀਂ ਹੋਊ ਬਾਈ।
ਉਹ ਲੋਕਾਂ ਦਾ ਕਾਲਾ ਜਿਹਾ ਹੁੰਦਾ ਤੇਲ।
ਆਹ ਦੇਖੋ, ਇਹ ਸ਼ਗੁਨ ਦਾ ਤੇਲ ਵਰਤਦੇ ਆ ਵੀਰੇ, ਕਾਟਨ ਸ਼ੀਡ।
ਹਾਂ, ਲੈ ਇੱਕ ਲੀਟਰ ਹੋ ਗਿਆ ਨਾ।
ਬਿਲਕੁਲ ਜੀ, ਕਾਟਨ ਸ਼ੀਡ ਤੇਲ ਹੋਊਗਾ।
ਤੇ ਹਾਂ,
ਇਹ ਦਸ ਕਿਲੋ ਦੀ recipe ਦੱਸਣ ਲੱਗਿਆ ਹੋਇਆ ਜੀ, ਦਸ ਕਿਲੋ ਬਣੂਗਾ ਜੀ।
ਅੱਛਾ, ਦਸ ਕਿਲੋ ਦੀ। ਹੂੰ, ਦੋ ਲੀਟਰ ਪਾ ਦੇਣਾ।
ਦੋ ਲੀਟਰ ਦੋ ਲੀਟਰ ਤੇਲ ਪੈ ਗਿਆ ਜੀ।
ਹਾਂ, ਹੂੰ,
ਬਸ ਇਹ ਗਰਮ ਹੋ ਜਾਊਗਾ। ਪਿਆਜ਼ ਪਾਵਾਂਗੇ ਇਕੱਲੇ, ਨਾ ਪਾਈਏ ਟਮਾਟਰ, ਨਾ ਪਾਈਏ ਅਦਰਕ, ਨਾ ਪਾਈਏ ਲਸਣ, ਆਪਾਂ ਨਹੀਂ ਵਰਤਦੇ ਜੀ ਬਾਈ।
ਹਾਂ ਹਾਂ ਹਾਂ, ਇਹ ਕਾਹਤੋਂ
ਹਾਜ਼ਮ ਹੀ ਨਹੀਂ ਆਉਂਦਾ ਲਸਣ, ਕਿਹਦੇ ਹਾਜ਼ਮ ਆਉਂਦਾ ਅੱਜ ਕੱਲ੍ਹ? ਕੱਲਾ ਪਿਆਜ਼ ਪਾਉਂ, ਥਿੱਕ ਗ੍ਰੇਵੀ ਹੋਊਗੀ, ਗ੍ਰੇਵੀ ਵਾਲਾ chicken ਬਣਾਉਂਗਾ। ਪੰਜਾਬੀ masala chicken ਮੇਰਾ ਨਾਮ ਰੱਖਿਆ ਹੋਇਆ ਆਪਦਾ ਆਪਦਾ ਜੀ।
ਆਪਦਾ? ਇੱਕ ਮੈਂ ਹੋਰ ਪਾਓ ਜੀ ਗੰਢੇ।
ਪਵਤ
ਇਹ ਕਿੰਨੇ ਆ, ਕਿੰਨੇ ਗੰਢੇ ਆ ਹੁਣ ਇਹ?
ਇਹ ਦਸ ਕਿਲੋ ਹੀ ਗੰਢੇ ਨੇ ਜੀ,
ਅੱਛਾ, ਦੋ ਲੀਟਰ ਚ ਦਸ ਕਿਲੋ ਗੰਢੇ।
ਦਸ ਕਿਲੋ ਹੀ ਇਹ 'ਚ chicken ਪਊਗਾ ਜੀ, ਦਸ ਕਿਲੋ ਹੀ ਗੰਢੇ ਪੈਣਗੇ।
ਹਾਂ,
ਤਾਂ ਇਹ ਜਿਹੜੇ ਲੋਕ ਕਰਦੇ ਨੇ ਨਾ ਕਰਾਮ, ਕੋਈ ਕਰਾਮ ਪਾ ਦਿੰਦਾ ਜੀ, ਕੋਈ ਪਾ ਦਿੰਦਾ ਆਰਾਰੋਟ।
ਹੂੰ, ਹਾਂ
ਉਹਦੇ ਨਾਲ ਕੀ ਹੈ, ਤੁਹਾਨੂੰ ਜਿਹੜਾ ਆਰਾਰੋਟ ਜੇ ਪਿਆ ਹੋਇਆ ਹੋਊਗਾ, ਤੁਹਾਡਾ ਮੂੰਹ ਨਾ ਚਿਪ ਚਿਪ ਕਰਨ ਲੱਗ ਜੂ ਪੰਦਰਾਂ ਵੀਹ ਮਿੰਟਾਂ ਬਾਅਦ।
ਹਾਂ, ਹੂੰ ਹੂੰ,
ਉਹ ਇਹਦੀ ਨਿਸ਼ਾਨੀ ਹੈ ਇਹ, ਜਿਹਦੇ 'ਚ ਆਰਾਰੋਟ ਪਾ ਕੇ ਗਾੜੀ ਕਰੀ ਹੋਊ ਗ੍ਰੇਵੀ।
ਹਾਂ
ਜਿਹੜੇ 'ਚ ਪਿਆ ਹੋਊਗਾ ਕਰਾਮ, ਉਹ ਤੁਹਾਨੂੰ ਰਾਤ ਨੂੰ ਖਰਾੜੇ ਆਉਣਗੇ, ਉਹਦੇ ਨਾਲ ਗਲ ਸੁੱਕ ਜੂ ਤੁਹਾਡਾ।
ਹਾਂ, ਹੂੰ, ਹਾਂ, ਪੜਾਕੇ ਪੈਂਦੇ।
ਇਹ ਕਾਰਨ ਨੇ ਜੀ।
ਹੁਣ ਕਿੰਨਾ ਚਿਰ ਨੂੰ ਹਿਲਾਉਣਾ ਕਰਨਾ ਇਹ?
ਇਹ ਅੱਧੇ ਘੰਟੇ 'ਚ ਭੁੰਨਣਗੇ ਜੀ, ਅੱਧੇ ਘੰਟੇ 'ਚ ਭੁੰਨੇ ਜਾਣਗੇ।
ਅੱਧੇ ਘੰਟੇ ਚ ਭੁੰਨ ਜੂ। ਹਾਂ,
ਇਹ ਇਹ 'ਚ ਵੀ ਕਸਰ ਛੱਡ ਦਿੰਦੇ ਨੇ, ਉਦੋਂ ਵੀ ਤੁਹਾਨੂੰ ਦਿਖਾਊਂਗਾ।
ਹੂੰ
ਇਹ ਪੂਰੇ ਪਿਓਰ ਪਹਿਲਾਂ ਪਹਿਲੀ 'ਚ ਕਾਲੇ ਹੋਣਗੇ ਜੀ, ਹਲਕੇ ਜਿਹੇ, ਫਿਰ ਉਸ ਤੋਂ ਬਾਅਦ ਇਹ ਬਰਾਊਨ ਹੋਣਗੇ।
ਹੂੰ
ਕੀ ਆ, ਉੱਥੇ ਹੀ ਪਾ ਦਿੰਦੇ ਨੇ chicken.
ਹੂੰ ਹੂੰ, ਟ੍ਰਿਕ ਆ ਇੱਕ।
ਇਹ ਵੀ ਇਹਦੇ ਟ੍ਰਿਕ ਹੈ ਜੀ ਇੱਕ।
ਹਾਂਜੀ,
ਇੱਕ ਵੀ ਛੋਟੀ ਚੀਜ਼ ਹੋਰ ਹੁੰਦੀ ਹੈ, ਲੋਕ ਪਿਆਜ਼ ਦਾ ਉਹ ਕਰਦੇ ਨੇਗੇ।
ਹਾਂ ਹਾਂ
ਇਹ ਜਿਹੜਾ ਪਿਆਜ਼ ਉਹ ਕਰਨਾ ਹੁੰਦਾ ਨਾ, ਤੁਹਾਨੂੰ ਦੱਸਦਾ ਵੀ ਜਿਹੜਾ ਇਹ chicken ਦੇ ਵਿੱਚ ਪਿਆਜ਼ ਜਾਂ ਕੋਈ ਸਬਜ਼ੀ 'ਚ ਵੀ ਪਾਉਣੇ ਹੋ, ਕੁਛ ਵੀ ਪਾਉਣੇ ਹੋ ਨਾ, ਤਾਂ ਇਹ ਆਹ ਤਾਂ ਛਿੱਲੀ ਗਿਆ।
ਹਾਂ ਹਾਂ ਹਾਂ,
ਆਹ ਚੀਜ਼ ਜ਼ਰੂਰ ਕੱਢਣੀ ਹੁੰਦੀ ਆ। ਅਸੀਂ ਇਹ ਚੀਜ਼ ਕੱਢਦੇ ਹਾਂ ਗੰਢ ਇਹਦੀ, ਇਹਦੇ ਨਾਲ ਕੜੱਤਣ ਪੈਦਾ ਹੁੰਦੀ ਹੁੰਦੀ ਆ।
ਆ ਗੰਢ ਗੰਢ। ਹਾਂ, ਇਹ ਕੜਤਣਾ ਉਹ ਵੀ ਪਤਾ ਕੜਤਣਾ, ਇਹ ਕੱਢ ਦੇਣੀ ਆ।
ਹਾਂ, ਇਹ ਕੱਢ ਦੇਣੀ ਹੈ, ਫੇਰ ਅਸੀਂ ਤਿਆਰ ਕਰਦੇ ਹਾਂ chicken.
ਹੂੰ ਹੂੰ, ਨਿੱਕਾ ਜੀ ਨੁਕਤਾ, ਨਿੱਕੇ ਨਿੱਕੀਆਂ ਗੱਲਾਂ ਬਾਈ।
ਇਹ ਵੀ ਆ। ਲਓ ਹੁਣ ਤੁਹਾਨੂੰ ਮੈਂ ਨਿੱਕੇ ਨਿੱਕੇ ਨੁਕਤੇ ਨੇਗੇ ਇਹ।
ਤੇ ਹੋਰ ਬਣਾਉਣਾ ਸਭ ਨੂੰ ਆਉਂਦਾ ਵਾ ਸਾਰਾ ਕੁਛ ਆ, ਪਰ ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਕਿਹੜੀਆਂ ਦਾ ਰੱਖਣਾ।
ਹਾਂ, ਸਾਰਾ ਕੁਝ ਆਉਂਦਾ ਜੀ।
ਅੱਛਾ, ਹੁਣ
ਇੱਕ ਵਾਰੀ ਪਾਉਂਗਾ ਨੂਣ ਮਿਰਚ ਦਸ ਕਿਲੋ ਚ, ਚਾਹੇ ਮੇਰੇ ਤੋਂ ਪੰਜਾਹ ਕਿਲੋ ਬਣਵਾ ਲਓ, ਚਾਹੇ ਕੁਇੰਟਲ ਬਣਵਾ ਲਓ, ਚਾਹੇ ਪੰਜ ਕਿਲੋ ਬਣਵਾ ਲਓ, ਚਾਹੇ ਦੋ ਕਿਲੋ ਬਣਵਾ ਲਓ।
ਹਾਂ ਹਾਂ, ਹੂੰ
ਇੱਕ ਵਾਰੀ ਪਾਉਂਗਾ ਨਮਕ ਨੂਣ ਮਿਰਚ ਸਾਰਾ masala ਜਿੰਨਾ ਵੀ ਪਾਉਂਗਾ, ਦੁਬਾਰੇ ਚੁਟਕੀ ਵੀ ਨਹੀਂ ਪਾਉਂਦਾ ਕਿਸੇ ਚੀਜ਼ ਦੀ, ਤੁਹਾਡੇ ਸਾਹਮਣੇ ਪਾਉਂਗਾ।
ਹੂੰ, ਬਸ ਦੁਬਾਰੇ ਪਰਖਣ ਦੀ ਲੋੜ ਨਹੀਂ।
ਮਹਾ ਜੀ ਹੰਡਰਡ ਪਰਸੈਂਟ ਓਕੇ ਹੋਊਗਾ ਨਾ ਜੀ, ਕੋਈ ਦਿੱਕਤ ਨਹੀਂ।
ਅੱਛਾ, ਚਲੋ
ਆ ਜੀ ਵੀਹ ਚਮਚੇ ਤਾਂ ਇਹ ਪੈਣਗੇ ਜੀ, ਵੀਹ ਚਮਚੇ।
ਵੀਹ ਚਮਚੇ ਦਸ ਕਿਲੋ ਚ। ਆਸ ਦੋ ਤਿੰਨ ਚਾਰ ਪੰਜ ਛੇ
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ।
ਵੀਹ।
ਆ ਲਓ ਜੀ, ਇਹ ਸਾਈਡ ਤੇ ਲਾਤਾ ਆਪਾਂ ਨੇ।
ਹਾਂ, ਹੁਣ ਕੀ ਪਾਉਣਾ?
ਉਹ ਤੋਂ ਬਾਅਦ ਰਾਈ ਪਾਉਂਗਾ ਜੀ ਹਾਜ਼ਮੇ ਵਾਸਤੇ, ਚਾਰ ਚਮਚੇ ਇਹ ਪੈਣਗੇ ਜੀ।
ਰਾਈ। ਹੂੰ, ਅੱਛਾ,
ਇੱਕ, ਦੋ, ਤਿੰਨ, ਚਾਰ, ਇਹ ਵੀ ਸਾਈਡ ਤੇ ਲਾਤੇ ਜੀ।
ਹੂੰ, ਹਾਂ, ਚਾਰ ਚਮਚੇ। ਹਾਂ।
ਉਸ ਤੋਂ ਬਾਅਦ ਇਹ ਜੀਰਾ ਜੀ, ਚਾਰ ਚਮਚੇ ਜੀ, ਇੱਕ, ਦੋ, ਤਿੰਨ, ਚਾਰ।
ਜੀਰਾ, ਇਹ ਕਿੰਨੇ? ਹੂੰ।
ਉਸ ਤੋਂ ਬਾਅਦ ਆ ਗਈ ਜੀ ਅਜਵਾਇਣ,
ਅਜਵਾਇਣ, ਅੱਛਾ, ਇਹ ਕਿੰਨੇ?
ਇੱਕ, ਚਾਰ ਜੀ, ਦੋ, ਤਿੰਨ, ਚਾਰ।
ਹਾਂ।
ਲਾਲ ਮਿਰਚ ਜੀ, ਇਹ ਵੀ ਦੇਖੋ ਘਰ ਦੀ ਪਸਾਈ ਹੋਈ ਹੈ ਜੀ, ਆ ਦੇਖੋ ਮੋਟੀ ਮੋਟੀ, ਇਹ 'ਚ ਕੋਈ ਮਿਲਾਵਟ ਨਹੀਂ ਹੋ ਸਕਦੀ, ਆਪਦੀ ਪਸਾਈ ਹੋਈ ਹੈ ਜੀ ਇਹ।
ਪੀਸੀ ਹੋਈ ਹੈ ਮੋਟੀ ਮੋਟੀ। ਹਾਂ। ਹੂੰ।
ਇਹ ਪੈਣਗੇ ਸੱਤ ਚਮਚੇ ਜੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਜੀ।
ਇੱਕ। ਹੂੰ, ਚੱਕ।
ਆਹ ਵੀ ਸਾਈਡ ਤੇ ਲਾਤਾ ਜੀ ਆਪਾਂ ਨੇ।
ਹਾਂ।
ਦੇਗੀ ਮਿਰਚ ਜੀ
ਦੇਗੀ ਮਿਰਚ।
ਪੰਜ ਚਮਚੇ ਜੀ, ਇੱਕ, ਦੋ, ਤਿੰਨ, ਚਾਰ, ਪੰਜ ਜੀ।
ਹੂੰ।
ਹਲਦੀ ਜੀ,
ਹਲਦੀ, ਇਹ ਵੀ ਘਰ ਦੀ?
ਇਹ ਵੀ ਘਰ ਦੀ ਜੀ। ਆ ਖੁਸ਼ਬੂ ਤੁਹਾਨੂੰ ਹੁਣੀ ਆਜੂ, ਪੰਜ ਚਮਚੇ ਜੀ।
ਇਹ ਕਿੰਨੇ? ਪੰਜ।
ਆ ਦੇਖੋ ਆ ਗਈ ਨਾ ਖੁਸ਼ਬੂ ਜੀ।
ਹਾਂ।
ਇੱਕ, ਦੋ, ਤਿੰਨ, ਚਾਰ ਤੇ ਇੱਕ ਪੰਜ।
ਤਿੰਨ। ਹਾਂ।
ਜਿਹੜੀ ਕਰਾਮਾਤ ਹੈ ਉਹ ਆ ਮਸਾਲੇ ਦੀ ਹੈ ਜੀ, ਮੇਰੀ ਆਪਦਾ ਮਸਾਲਾ ਇਹ, ਇਹ ਮੇਰਾ ਮਸਾਲਾ ਹੈ ਜੀ, ਇਹ ਨਹੀਂ ਪਰਖ ਸਕਦਾ।
ਇਹ ਤੁਹਾਡੀ ਆਪਦਾ, ਇਹ ਨਹੀਂ ਕੋਈ ਪਰਖ ਸਕਦਾ।
ਇਹ 'ਚ ਉੱਨੀ ਆਈਟਮਾਂ ਨੇ ਜੀ।
ਹਾਂ, ਹੁਣ ਮੇਰੇ ਨਾਲ ਮਸਾਲੇ ਦਾ ਕੀ ਪਰਖੀ ਆ ਵੀ ਕੀ ਆ। ਹਾਂਜੀ। ਇਹ ਕਿੰਨੇ ਪਾਉਣੇ ਆ?
ਇਹ ਦਸ ਜੀ, ਦਸ ਕਿਲੋ chicken ਦਸ ਹੀ ਪਊ ਜੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ
ਦਸ ਕਿਲੋ। ਹੂੰ। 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 ਹੂੰ।
ਤੇ ਇੱਕ ਦਸ।
ਦਸ, ਥੋੜ੍ਹਾ ਜਿਹਾ ਘੱਟ ਸੀ।
ਲਓ ਹਾਂ, ਕੋਈ ਨਹੀਂ, ਦਸ ਹੋ ਗਏ ਜੀ ਪੂਰੇ।
ਹਾਂ, ਦਸ ਹੋ ਗਏ।
ਮਿਣ ਕੇ ਲਿਆਉਣਾ ਨਾ ਘਰੋਂ ਜੀ, ਪੂਰੇ ਨਹੀਂ ਰੱਖਦਾ,
ਅੱਛਾ, ਕੋਈ ਚੱਕ ਕੇ ਨਾ ਲੈ ਜੇ।
recipe ਚੋਰੀ ਹੋ ਜੀ।
ਇਹ ਤਾਂ ਪਤਾ ਲੋਕਰ 'ਚ ਰੱਖਿਆ ਕਰੋ।
ਇਹ ਘਰੇ ਰੱਖਿਆ ਹੁੰਦਾ ਜੀ ਮੇਰਾ। ਉਰੇ ਹੁਣ ਇਹ ਬਰਾਊਨ ਹੋ ਗਿਆ ਜੀ, ਐਨ ਬਰਾਊਨ ਹੋ ਗਿਆ, ਕਾਲਾ ਹੋ ਕੇ ਬਰਾਊਨ ਹੋਇਆ ਇਹ।
ਮੈਂ ਕਾਲਾ ਜਿਹਾ ਬਰਾਊਨ ਹੋ ਗਿਆ। ਪਹਿਲਾਂ ਕਾਲਾ ਹੋਇਆ, ਫਿਰ ਬਰਾਊਨ।
ਪਹਿਲਾਂ ਕਾਲਾ ਹੋਇਆ, ਫਿਰ ਬਰਾਊਨ ਹੋਇਆ।
ਹਾਂ,
ਇੱਥੇ ਤੱਕ ਬਾਈ ਕੋਈ ਲੈ ਕੇ ਨਹੀਂ ਜਾਂਦਾ। ਇਹ ਬੇਸ ਹੈ chicken ਦਾ।
ਮੈਨੂੰ ਲੱਗਦਾ ਪੰਤਾਲੀ ਮਿੰਟ ਲੱਗ ਗਏ।
ਪੰਤਾਲੀ ਮਿੰਟ ਵਾਂਗੂ ਲੱਗ ਗਈ, ਦੇਖ ਲਓ। ਹਲ ਮਾੜੇ ਭੁੰਨੇ ਪਾ ਦਿਓ ਜੀ ਸਮਾਨ, ਉਹਦੇ ਕਰਕੇ ਟੇਸਟ ਨਹੀਂ ਆਉਂਦਾ।
ਹਾਂ,
ਆਹ ਦੇਖੋ ਹੁਣ ਜਿਹੜਾ ਆਪਾਂ ਨੇ ਮਸਾਲਾ ਪਾਇਆ ਤੇ ਜੀ, ਇਹਦੇ ਵਿੱਚ ਪਾ ਦਾਂਗੇ ਜੀ ਆਪਾਂ।
ਆ ਆ ਲਓ, ਪਾ ਦਿਓ ਮਸਾਲਾ, ਪਾ ਦਿਓ।
ਕੁਛ ਹੋਰ ਚੀਜ਼ ਤਾਂ ਨਹੀਂ ਹੈਗੀ ਜੀ ਇਹ 'ਚ, ਇਹ ਤਾਂ ਦੇਖੀਏ ਕੋਈ ਆਪਾਂ ਮਿਕਸ ਨਹੀਂ ਕਰੀ।
ਲੈ ਨਾ, ਉਹੀ ਚੀਜ਼ ਆ। ਲੈ
ਉਹ ਕਿੱਧਰ ਸਿੱਟਤਾ ਕੱਪ?
ਲਿਆਓ ਵੀ ਲਿਆਓ। ਲੈ ਵੀ ਦਰਸ਼, ਪਾਣੀ ਕਿੰਨਾ ਪਾਉਣਾ?
ਆ ਲਓ ਜੀ, ਦਸ ਪਾਣੀ ਪਾਉਂਗਾ ਮੈਂ, ਦਸ ਜੀ, ਦਸ ਕਿਲੋ ਦਸ ਹੀ ਪਾਣੀ ਪਊ ਜੀ।
ਦਸ ਦਸ ਪਾਣੀ ਵੀ ਪੈਣਾ।
ਹਾਂਜੀ,
ਗਿਣੀ ਚਲੋ ਲੀਟਰ।
ਇਹ ਵੀ ਅੜਾਊਂਗਾ ਜੀ ਹਜੇ ਪਾਣੀ ਉੜੂਗਾ, ਫਿਰ ਤਿੱਖੂ ਗ੍ਰੇਵੀ ਜੀ।
ਦੋ। ਅੱਛਾ। ਹੂੰ।
ਤਿੰਨ,
ਤਾਂ ਹੁਣ ਹੁਣ ਤੁਹਾਡਾ ਜਿਹੜਾ ਆਖਰੀ ਮਸਾਲਾ ਪਾਇਆ ਸੀ, ਉਹਦੀ ਸਮੈਲ ਹੁਣ ਆਈ ਆ।
ਚਾਰ, ਹਾਂਜੀ, ਚਾਰ, ਪੰਜ, ਛੇ,
ਹਾਂ।
ਸੱਤ,
ਹੂੰ।
ਅੱਠ,
ਹੂੰ।
ਨੌ, ਦਸ।
ਤੇ ਦਸ ਆ ਹੋ ਗਏ ਦਸ।
ਬਸ ਹਰੇਕ ਚੀਜ਼ ਮਿਣ ਕੇ ਪੈਂਦੀ ਹੈ ਜੀ ਉਰੇ, ਇਹ ਨਹੀਂ ਹੈਗਾ ਵੀ ਚੱਕੀ ਬਾਲਟੀ ਵਿੱਚ ਪਾਤਾ।
ਤੇ ਹੁਣ ਹਾਂ ਹੁਣ ਕੀ, ਹੁਣ ਕਿੰਨਾ ਚਿਰ ਇਹ?
ਦਸ ਮਿੰਟ ਜੀ,
ਦਸ ਮਿੰਟ ਤੋਂ ਬਾਅਦ ਫੇਰ ਪਊਗਾ ਅਸਲ ਮਾਲ।
ਫੇਰ ਉਹ ਪੈ ਜੂ, ਬਸ ਪੰਜ ਮਿੰਟ ਤਿਆਰ ਫਿਰ।
ਠੀਕ। ਦਰਸ਼ਕੋ, ਹੁਣ ਫਿਰ chicken ਪਾ ਰਹੇ ਆ ਵਿੱਚ। ਇਹ ਦਸ ਕਿਲੋ ਆ ਹਨਾ, ਦੇਖੋ ਲੈ ਪੂਰਾ ਘੰਟਾ ਰਿੰਨਿਆ ਆਪਾਂ ਇਹ ਸਾਰਾ ਸਿਸਟਮ, ਫੇਰ ਗੱਲ ਬਣੀ ਆ।
ਦਸ ਕਿਲੋ ਜੀ। ਅੱਗੇ ਪਾ ਦੀ,
ਲੈ ਵੀ ਤੇ ਹੁਣ ਕਿੰਨੇ ਚਿਰ ਚ ਬਣ ਜੂ ਹੁਣ ਇਹ ਅੱਗੇ?
ਕੋਈ ਨਹੀਂ ਧੋਤੇ ਜਾਣਗੇ। ਪੰਜ ਮਿੰਟ ਜੀ, ਪੰਜਾਂ ਮਿੰਟਾਂ ਹਾਂਜੀ।
ਪੰਜਾਂ ਮਿੰਟ ਦੀ ਗੱਲ ਰਹਿ ਗਈ ਸਾਰੀ। ਤੇ ਨਹੀਂ ਮਾ ਹਾਂ ਅੱਛਾ
ਜਦੋਂ ਇਹਦਾ ਪਾਣੀ ਨਿਕਲਿਆ ਤੁਹਾਨੂੰ ਦਿਖਾਊਂਗਾ। ਇਹ ਇਹ ਪਹਿਲਾਂ ਗਾੜਾ ਗਾੜਾ ਹੋਊ ਸਾਰਾ, ਇਹਦੇ ਵਿੱਚੋਂ ਪਾਣੀ ਨਿਕਲਿਆ, ਪਤਲਾ ਹੋ ਗਿਆ, ਬਸ ਬਣ ਗਿਆ ਜੀ ਇਹ।
ਅੱਛਾ, ਇਹ ਪੰਜਾਂ ਮਿੰਟ ਪੀਸ ਰੱਜ ਜਾਣਗੇ।
ਬਿਲਕੁਲ ਜੀ।
ਕਮਾਲ ਆ ਵੀ ਹੈ।
ਪਹਿਲਾਂ ਹੁਣ ਇਹ ਫੜੂਗਾ ਪਾਣੀ ਨੂੰ, ਫਿਰ ਇਹ ਛੱਡੂਗਾ ਜੀ।
ਹਾਂ ਅੱਛਾ
ਆ ਹੁਣ ਤੁਹਾਨੂੰ ਦਿਖਾ ਵੀ ਦਿੰਨਾ ਵੀ ਗਾੜਾ ਗਾੜਾ ਹੋ ਗਿਆ ਇਹ।
ਦਿਖਾਇਓ। ਲੈ
ਇਹ
ਕਿਉਂ ਲੈ ਵੀ ਕਿਰਾਂ ਦਾ ਸੰਘਣਾ ਜਿਹਾ ਕਰਕੇ ਧਰਤਾ। ਹੁਣ ਅੱਗੇ ਦੇਖੋ ਕੀ ਬਣਦਾ।
ਲਓ ਜੀ, ਇਹ ਸਾਰਾ ਜਿਹੜੀ ਚੀਜ਼ ਆ ਉੱਤੇ ਨੰਗੀ ਦਿਖਦੀ ਹੈ, ਇਹਦੇ ਜਿਹੜਾ ਵਿੱਚੋਂ ਪਾਣੀ ਨਿਕਲੂ ਸਾਰਾ ਕਵਰ ਹੋ ਜਾਊਗਾ।
ਹਾਂ ਅੱਛਾ
ਹੁਣ ਇਹ ਕੇਰਾਂ ਖਿੱਚੂ ਦੋ ਕੁ ਮਿੰਟ, ਦੋ ਮਿੰਟਾਂ ਬਾਅਦ ਛੱਡਣ ਲੱਗ ਜੂਗਾ।
ਹਾਂ ਫਿਰ ਤਿਆਰ ਹੋ ਜੂ।
ਤਿਆਰ ਹੈ ਫਿਰ, ਬਣ ਗਿਆ ਜੀ, ਬਸ ਤਿਆਰ ਹੈ।
ਠੀਕ ਆਈ ਹੈ। ਹਾਂ ਦੇਖੋ ਲੈ ਕੇ ਨਾ ਦਰਸ਼ਕੋ, ਰੰਗ ਰੂਪ ਜਿਆਦਾ ਬਣ ਚੱਲਿਆ। ਤੇ ਇਹ ਤੋਂ ਬਾਅਦ ਫਿਰ ਦੇਖਦੇ ਆ, ਖਾਂਦੇ ਆ ਕੀ ਗੱਲਬਾਤ ਆ ਇਹਦੀ।
ਜਿਹੜੀ ਗੱਲ ਕਹੀ ਆ ਉਹ ਸਹੀ ਰੱਖੂੰਗਾ ਜੀ, ਵੀ ਨੂਣ ਮਿਰਚ ਦੁਬਾਰਾ ਨਹੀਂ ਪਾਉਂਦਾ।
ਹਾਂ ਹਾਂ ਉਹ ਨਹੀਂ ਪਾਉਣਾ, ਤਜਰਬਾ ਹੋ ਗਿਆ ਬਾਈ ਹੁਣ।
ਤੁਸੀਂ ਭੁੱਲ ਕੇ ਦੇਖ ਲਓ, ਮੈਂ ਨਹੀਂ ਭੁੱਲਿਆ
ਆਹੋ ਲੈ ਮੈਂ ਭਰਾ ਰੰਗ ਰੂਪ ਤਾਂ ਠੀਕ ਆ ਹੁਣ ਹੈ।
ਬਾਈ। ਰੰਗ ਰੂਪ ਇਹ ਹੈ ਜੀ ਹੁੰਦਾ ਸਾਡੇ chicken ਦਾ।
ਤੇ ਇੱਕ ਵੱਡੀ ਗੱਲ ਸੀ ਵੀ ਲਸਣ ਨਹੀਂ ਪਾਇਆ।
ਨਾ ਟਮਾਟਰ ਪਾਇਆ ਜੀ, ਨਾ ਅਦਰਕ ਪਾਇਆ।
ਹੂੰ ਵੀ ਗੱਲ ਤਾਂ ਮੰਨਣੀ ਪਊਗੀ, ਆਉਣਾ ਬਣਦਾ ਤੁਹਾਡਾ ਇੱਕ ਵਾਰੀ ਇੱਥੇ। ਹੁਣ ਆ ਵੀ ਮਾੜਾ ਜਿਹਾ ਦੇਖਣ ਦੇ ਮੈਨੂੰ। ਮੈਂ ਤੁਹਾਨੂੰ ਦੱਸ ਦਿੰਨਾ, ਅਸੀਂ ਤਿੰਨ ਕੁ ਵਜੇ ਇੱਥੇ ਆਏ ਹੋਏ ਆ। ਤੇ ਦੂਜੀ ਗੱਲ, ਜਿਹੜੇ ਨਾਨ ਵੈਜ ਦੇ ਸ਼ੌਕੀਨ ਆ ਉਹ ਖਾਸ ਤੌਰ ਤੇ ਇੱਥੇ ਵਿਜ਼ਿਟ ਕਰ ਸਕਦੇ ਆ। ਘਰਾਚੋਂ ਦੇ ਵਿੱਚ ਭਵਾਨੀ ਤੋਂ ਜਦੋਂ ਸੁਨਾਮ ਨੂੰ ਰੋਡ ਜਾਂਦਾ, ਘਰਾਚੋਂ ਪਿੰਡ ਆਊਗਾ, ਬਹੁਤ ਮਸ਼ਹੂਰ ਪਿੰਡ ਆ। ਤੇ ਉਸ ਥਾਂ ਦੇ ਉੱਤੇ ਸੱਗੂ ਬਾਈ ਦਾ ਮਸ਼ਹੂਰ ਢਾਬਾ ਤੁਹਾਨੂੰ ਨਜ਼ਰ ਆ ਜਾਊਗਾ। ਤੁਸੀਂ ਆ ਸਕਦੇ ਹੋ, ਜਿਹੜੀ ਵੀ ਵੈਰਾਈਟੀ ਕਹੋ, ਜਿਹੜੀ ਤੁਹਾਨੂੰ ਅੱਗੇ ਗਿਣਾਈ ਦਿੱਤੀਆਂ, ਸਾਰੀਆਂ ਤਰ੍ਹਾਂ ਦੀਆਂ ਵੈਰਾਈਟੀਆਂ ਮਿਲ ਜਾਣਗੀਆਂ। ਭਾਵੇਂ ਨਾ ਕੋਲ ਖੜ ਜਾਓ ਰਸੋਈ ਕੋਲੇ ਤੇ ਉੱਥੇ ਹੀ ਖੜ ਕੇ ਬਣਾਈ ਜਾਓ, ਆਹ ਆਹ ਪਾਈ ਜਾਂਦੇ, ਆਹ ਆਹ ਬਣਾਈ ਜਾਂਦੇ ਆ। ਤੁਹਾਨੂੰ ਬਣਾਉਣ 'ਚ ਵੀ, ਬਣਦਾ ਦੇਖਣ 'ਚ ਵੀ ਸਵਾਦ ਆਊਗਾ, ਖਾਣ 'ਚ ਤਾਂ ਸਵਾਦ ਆਉਣਾ ਹੀ ਆਉਣਾ ਵਾ।